ਬਾਈ ਜੀ, ਅੱਜ ਆਪਾਂ ਆਏ ਹੋਏ ਹਾਂ ਬਾਦਲ ਦੇ ਜਮਾਂ ਨਾਲ ਲੱਗਦੇ ਪਿੰਡ ਬੀਦੋਵਾਲੀ ਦੇ ਵਿੱਚ। ਆਹ ਜਿਹੜੀ ਤੁਸੀਂ ਨੁਕਰੀ ਬਛੇਰੀ ਦੇਖ ਰਹੇ ਹੋ ਨਾ, ਜਦੋਂ ਇਹਦਾ ਜਨਮ ਹੋਇਆ ਸੀ ਤਾਂ ਬਹੁਤ ਕਮਜ਼ੋਰ ਸੀ, ਕਿਉਂਕਿ ਇਹਦੀ ਮਾਂ ਦੇ ਥੱਲੇ ਦੁੱਧ ਬਹੁਤ ਘੱਟ ਸੀ ਤੇ ਬਾਈ ਹੋਰਾਂ ਨੇ ਕਹਿੰਦੇ ਵੀ ਇਹਦੀ ਬਚਣ ਦੀ ਵੀ ਕੋਈ ਉਮੀਦ ਨਹੀਂ ਸੀ ਸਾਨੂੰ, ਤੇ ਅਸੀਂ ਇਹਨੂੰ ਇੱਕ ਪ੍ਰੋਡਕਟ ਦਿੱਤਾ। ਕਿਹੜਾ ਪ੍ਰੋਡਕਟ ਦਿੱਤਾ? ਤੇ ਇਹਨੂੰ ਦਿੱਤਾ ਨਿਊਟ੍ਰੀਸ਼ਨ, ਤੇ ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਉਹ ਨਿਊਟ੍ਰੀਸ਼ਨ ਨਾਲ ਇਹਨੇ ਕਿੰਨਾ ਕੱਦ ਕੀਤਾ, ਕੀ ਫਾਇਦੇ ਹੋਏ, ਤੇ ਪੰਜ ਮਹੀਨਿਆਂ ਦੀ ਇਹਦੀ ਉਮਰ ਹੈ। ਸਾਰੀ ਜਾਣਕਾਰੀ ਬਾਈ ਹੋਰਾਂ ਤੋਂ ਲੈਂਦੇ ਹਾਂ। ਬਾਈ, ਕਿੰਨਾ ਕਮਜ਼ੋਰ ਸੀ ਜਦੋਂ ਜਨਮ ਹੋਇਆ ਸੀ?
ਵਾਹਵਾ ਕਮਜ਼ੋਰ ਸੀ ਜੀ ਘੋੜੀ ਨਾ, ਆਪਣੀ ਪਹਿਲਾ ਸੂਆ ਸੂਈ ਸੀ ਤੇ ਉਹਦਾ ਕਰਕੇ ਥੋੜੀ ਜਿਹੀ ਵੀਕਨੈਸ ਜ਼ਿਆਦਾ ਸੀ ਇਹ ਚ।
ਹੂੰ। ਅੱਛਾ।
ਤੇ ਖੜੀ ਵੀ ਨਹੀਂ ਹੋਇਆ ਜਾਂਦਾ ਸੀ ਇਹ ਤੋਂ।
ਇਹ ਤੋਂ?
ਹਾਂਜੀ। ਤੇ ਅਸੀਂ ਦੁੱਧ ਨਹੀਂ, ਥੋੜਾ ਸੀ ਘੋੜੀ ਥੱਲੇ ਜੀ।
ਤੇ ਦੁੱਧ ਨਹੀਂ ਪੀਂਦੀ ਸੀ? ਅੱਛਾ।
ਤੇ ਉਹਦੇ ਨਾਲ ਕੋਈ ਜ਼ਿਆਦਾ ਕਮਜ਼ੋਰ ਸੀਗੀ।
ਹੂੰ।
ਤੇ ਅਸੀਂ ਇਹਦੀ ਵੀਡੀਓ ਪਾਊਡਰ ਦੀ ਵੇਖੀ।
ਅੱਛਾ ਜੀ।
ਬਿਗ ਕੋਲਟ ਦੀ।
ਬਿਗ ਕੋਲਟ ਦੀ।
ਤੇ ਹਾਂਜੀ।
ਹਾਂ।
ਤੇ ਉਹ ਅਸੀਂ ਮੁੜ ਕੇ ਜਦੋਂ ਲਿਆਂਦਾ ਤੇ ਇਹ ਤਾਂ ਪੀਤਾ ਨਹੀਂ, ਖਾਧਾ ਨਹੀਂ ਜਾਂਦਾ ਸੀਗਾ।
ਠੀਕ ਹੈ ਜੀ।
ਫਿਰ ਅਸੀਂ ਉਹ ਹੌਲੀ ਹੌਲੀ ਕਿਸੇ ਦੀ ਰਾਏ ਨਾਲ ਤੇ ਸਰੰਜਣਾ ਸ਼ੁਰੂ ਕਰ ਲਿਆ ਜੀ।
ਹੂੰ ਬਈ ਇਹਨੂੰ ਕਿਹੜਾ ਪਾਊਡਰ ਦਿੱਤਾ ਸੀ?
ਇਹਨੂੰ ਬਿੱਗ ਕੋਲਟ ਦਿੱਤਾ ਸੀ।
ਕਿੱਥੋਂ ਪਤਾ ਲੱਗਿਆ ਇਹ?
ਇੰਸਟਾਗ੍ਰਾਮ ਤੇ ਰੀਲ ਸੀਗੀ, ਆਪਾਂ ਸਕਰੋਲ ਕਰਕੇ ਵੇਖੀ ਜਾਂਦੇ ਸੀ ਤੇ ਉੱਥੇ ਆ ਗਈ।
ਅੱਛਾ। ਹਾਂ, ਅੱਛਾ।
ਤੇ ਉਹ ਮੈਂ ਆਖਿਆ, ਮੈਂ ਚੱਲ ਆਪਾਂ ਇੱਕ ਵਾਰੀ ਟਰਾਈ ਕਰਕੇ ਵੇਖ ਲੈਂਦੇ ਹਾਂ।
ਹੂੰ।
ਹਾਂ।
ਤੇ ਫਿਰ ਇਹਨੂੰ ਕਾਹਦੇ 'ਚ ਦਿੱਤਾ? ਇਹ ਐਡਾ ਛੋਟਾ ਬੱਚਾ ਤਾਂ ਪਾਊਡਰ ਲੈ ਹੀ ਨਹੀਂ ਸਕਦਾ।
ਇਹਨੂੰ, ਹਾਂਜੀ, ਨਹੀਂ, ਇਹਨੂੰ ਦੁੱਧ 'ਚ ਟਰਾਈ ਕੀਤਾ ਸੀਗਾ ਪਹਿਲਾਂ, ਇਹਨੇ ਪੀਤਾ ਨਹੀਂ।
ਅੱਛਾ। ਹਾਂ।
ਤੇ ਫਿਰ ਆਪਾਂ ਵੀ ਕਿਸੇ ਦੀ ਰਾਏ ਲਈ ਤੇ ਉਹ ਕਹਿੰਦੇ ਵੀ ਇਹਨੂੰ ਸਿਰਿੰਜ ਨਾਲ ਸ਼ੁਰੂ ਕਰ ਦਿਓ।
ਅੱਛਾ।
ਆਪਾਂ ਫਿਰ ਸਿਰਿੰਜ ਨਾਲ ਥੋੜ੍ਹਾ ਜਿਹਾ ਘੋਲ ਕੇ ਦੇਣ ਲੱਗ ਗਏ ਸੀ, ਅੱਧਾ ਚਮਚਾ ਦੇਣ ਲੱਗ ਗਏ ਸੀ।
ਅੱਛਾ, ਕਿੰਨੀ ਉਮਰ ਕਿੰਨੀ ਇਹਦੀ ਹੁਣ?
ਇਹਦੀ ਹੁਣ ਪੰਜ ਮਹੀਨਿਆਂ ਦੀ ਕੰਪਲੀਟ ਹੋ ਜੂਗੀ, ਦੋ ਦਿਨਾਂ ਨੂੰ ਹੋ ਜੇ ਹੋਰ, ਅੱਠ ਤਰੀਕ ਨੂੰ ਛੇਵਾਂ ਮਹੀਨਾ ਲੱਗ ਜੂਗਾ।
ਹੂੰ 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 ਹੂੰ। ਜੇ ਆਪਾਂ ਕਹਦੇ ਵੀ ਬਾਈ ਤੱਤਾਂ ਦੀ ਕਮੀ ਸੀ, ਕਿਉਂਕਿ ਮਾਂ ਦਾ ਦੁੱਧ ਪੂਰਾ ਨਹੀਂ ਸੀ ਹਨਾ, ਵੀ ਉਹਦੇ ਨਾਲ ਸਾਰੇ ਤੱਤ ਪੂਰੇ ਹੋ ਗਏ ਹਨਾ।
ਹਾਂਜੀ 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 ਹਾਂਜੀ।
ਤੇ ਲੱਗਦਾ ਸੀ ਵੀ ਇੰਨਾ ਕੱਦ ਕਰ ਜੂ?
ਨਹੀਂ।
ਅੱਛਾ, ਹੁਣ ਕਿੰਨੀ ਇਹਦੀ ਹਾਈਟ ਕਿੰਨੀ ਹੈ?
ਹਾਂਜੀ। ਹਾਈਟ ਮਿਣੀ ਨਹੀਂ ਜੀ ਆਪਾਂ, ਪਰ ਹਾਂ ਪੰਜਾਹ ਇੰਚ ਦੇ।
ਅੱਛਾ, ਪੰਜ ਮਹੀਨੇ ਦੋ ਦਿਨ ਘੱਟ ਹੈ।
ਹਾਂਜੀ।
ਠੀਕ ਹੈ ਜੀ। ਤੇ ਹੁਣ
ਅੱਠ ਤਰੀਕ ਨੂੰ ਛੇਵਾਂ ਮਹੀਨਾ ਲੱਗ ਜੂਗਾ ਜੀ ਇਹਨੂੰ।
ਹੁਣ ਵੀ ਚੱਲੀ ਜਾਂਦਾ ਇਹਦਾ ਬਿਗ ਕੋਲਟ ਦਾ?
ਹਾਂਜੀ ਹਾਂਜੀ।
ਠੀਕ ਹੈ, ਹੁਣ ਕਾਹਦੀ ਦਿੰਦੇ ਹੋ?
ਹੁਣ ਚੋਕਰ ਚ ਦੇਈ ਜਾਂਦੇ ਜੀ।
ਅੱਛਾ।
ਹਾਂਜੀ, ਮਦਰ ਮਿਲਕ ਦਾ ਇਹਦਾ ਬੰਦ ਹੈ।
ਅੱਛਾ, ਮਾਤਾ ਦੁੱਧ ਨਹੀਂ ਦਿੰਦੀ ਹੈ।
ਹਾਂ।
ਠੀਕ ਹੈ, ਠੀਕ। ਇਹ ਕਿਹੜੀ ਬਲੱਡ ਲਾਈਨ ਦਾ ਬੱਚਾ ਬਈ ਇਹ?
ਇਹ ਡੋਡਾਂ ਵਾਲੀ ਲਾਈਨ ਦੀ ਹੈ ਜੀ।
ਹੂੰ।
ਇਹ ਸਿਕੰਦਰ ਦੀ ਬੱਚੀ ਹੈ।
ਠੀਕ ਹੈ।
ਸਿਕੰਦਰ ਯੁਵਰਾਜ ਦਾ ਸੀਗਾ ਜੀ, ਤੇ ਯੁਵਰਾਜ ਗਾਹਾਂ ਰਾਜੂ ਰੋਡ ਦਾ ਸੀਗਾ।
ਹੂੰ ਹੂੰ ਹੂੰ। ਓਕੇ।
ਹਾਂਜੀ।
ਤੇ ਇਹ ਬਾਈ ਹੁਣ ਤੁਸੀਂ ਮੈਨੂੰ ਸੇਲ ਤੇ ਲਾ ਰੱਖੀ ਹੈ ਨਾ, ਤੇ ਇਹਦਾ ਫਿਰ ਉਹਦੇ ਨਾਲ ਫਰਕ ਕਿੰਨਾ ਕੁ ਪਿਆ?
ਹਾਂਜੀ। ਬਹੁਤ ਫਰਕ ਪਿਆ ਜੀ।
ਅੱਛਾ।
ਜੇ ਆਪਾਂ ਵੀ ਮੰਨ ਲਓ ਵੀ ਉਹ ਪਾਊਡਰ ਨਾ ਦਿੰਦੇ ਤੇ ਅੱਜ ਜਿਹੜਾ ਰੇਟ ਇਹਦਾ ਲੱਗ ਗਿਆ, ਹੋ ਸਕਦਾ ਨਾ ਲੱਗਦਾ।
ਹਾਂ, ਹੂੰ। ਹਾਂ, ਕਾਰਨ ਤਾਂ ਇਹ ਵੀ ਜਦੋਂ ਬੱਚੇ ਤੱਤ ਨਾ ਪੂਰੇ, ਉਹਨੇ ਕਮਜ਼ੋਰ ਰਹਿ ਜਾਣਾ ਸੀ ਹਨਾ।
ਹਾਂਜੀ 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 ਹਾਂਜੀ।
ਕੱਦ ਨੇ ਹੁਣ ਪੰਜ ਮਹੀਨਿਆਂ ਦੀ ਹੋ ਗਈ ਹੈ ਨਾ ਪੂਰੀ ਹਨਾ, ਤੇ ਸਾਲ ਬਾਅਦ, ਹਾਂ, ਸਾਲ ਬਾਅਦ ਕੀ ਲੱਗਦਾ ਵੀ ਕਿੰਨਾ ਕੁ ਹੋ ਜਾਊ ਇਹਦਾ ਕੱਦ
ਹੁਣ ਪੂਰੀ ਐਕਟਿਵ ਆਈ, ਵੇਖੋ ਖੜਦੀ ਆ। ਇਹ ਸੱਠ ਪਲੱਸ ਕਰ ਜੂਗੀ ਜੀ।
ਸਾਲ ਬਾਅਦ?
ਹਾਂਜੀ, ਸਾਲ ਦੇ ਵਿੱਚ ਵਿੱਚ।
ਠੀਕ ਹੈ ਜੀ। ਤੇ ਹੁਣ ਆਪਾਂ ਨਾ ਬਿਗ ਕੋਲਟ ਬਾਰੇ ਆਪਾਂ ਥੋੜੀ ਜਿਹੀ ਬਾਈ ਤੋਂ ਆਪ ਵੀ ਆਏ ਹੋਏ ਆਪਾਂ ਜਾਣਕਾਰੀ ਲੈਣੇ ਵੀ ਉਹਦੇ ਵਿੱਚ ਕੀ ਕੀ ਚੀਜ਼ ਪਾਈ ਹੈ ਹਨਾ, ਕਿਵੇਂ ਮੰਗਾ ਸਕਦੇ ਆ, ਤੇ ਬਾਈ ਹੋਰਾਂ ਨੂੰ ਜਿਵੇਂ ਕਹਦੀਏ ਵੀ ਕਿੰਨਾ ਇਸ ਚੀਜ਼ ਦਾ ਫਾਇਦਾ ਹੋ। ਬਹੁਤ ਬੱਚਾ ਕਮਜ਼ੋਰ ਸੀ, ਕਹਿੰਦੇ ਉੱਠ ਨਹੀਂ ਸਕਦਾ ਸੀਗਾ। ਤੇ ਵੀਡੀਓ ਨਾਲ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਮੈਂ ਕਹਿੰਦਾ ਵੀ ਡਾਕਟਰ ਲਾਈਨ ਦੇ ਵਿੱਚ ਜਾਣ ਨਾਲੋਂ ਕਹਿੰਦੇ ਹੁੰਦੇ ਨਿਊਟ੍ਰੀਸ਼ਨ ਦੇਣਾ ਚੰਗਾ ਹੁੰਦਾ, ਇਹ ਨਿਊਟ੍ਰੀਸ਼ਨ ਹੀ ਕਹਿ ਸਕਦੇ ਆ। ਇਹਦੇ ਵਿੱਚ ਤੱਤ ਪਾਏ ਹੋਏ, ਜਿਹੜੀ ਇਹਦੀ ਕਮਜ਼ੋਰੀ ਸੀ, ਲਾ ਲਓ ਮਾਂ ਦਾ ਦੁੱਧ ਨਹੀਂ ਪੂਰਾ ਹੁੰਦਾ ਸੀਗਾ, ਤੇ ਉਹ ਚੀਜ਼ਾਂ ਜਿਹੜੇ ਤੱਤ ਇਹਦੇ ਪੂਰੇ ਕੀਤੇ ਆ ਬਿੱਗ ਕੋਲਟ ਨੇ। ਉਹਦੇ ਬਾਰੇ ਹੁਣ ਆਪਾਂ ਥੋੜੀ ਜਾਣਕਾਰੀ ਲੈਣੀ। ਦੀਪ ਸੋਨੀ ਜੀ ਅਬੋਹਰ ਤੋਂ ਸਾਡੇ ਨਾਲ ਨੇ। ਹੁਣ ਆਪਾਂ ਪੁੱਛਦੇ ਹਾਂ ਵੀ ਇਹ ਜਿਹੇ ਕੀ ਉਹਦੇ ਵਿੱਚ ਪਾਇਆ ਹਨਾ, ਕਿਹੜੀ ਚੀਜ਼ ਹੈ। ਤੇ ਬਾਈ ਜੀ ਲੈ ਆਓ ਡੱਬਾ।
ਆਹ ਦੇਖੋ ਜੀ, ਤੁਹਾਡੀ ਇਸ ਚੀਜ਼ ਦੀ ਵੀਡੀਓ ਨੇ ਹਨਾ, ਤੇ ਅੱਜ ਬੱਚੇ ਦੀ ਜਿਹੜੀ ਮੈਂ ਕਹਿੰਦਾ ਕੀਮਤ ਤੇ ਬਹੁਤ ਅਸਰ ਪਾਇਆ ਹੋਇਆ ਨਾ।
ਜੀ ਬਿਲਕੁਲ
ਪਹਿਲਾਂ ਗੱਲ ਤਾਂ ਇਹ ਦੱਸੋ ਜੀ, ਇਹਦੇ ਵਿੱਚ ਕੀ ਕੀ ਚੀਜ਼ਾਂ ਨੇ, ਕਿਹੜੇ ਕਿਹੜੇ ਤੱਤ ਪਾਏ ਹੋਏ ਆ?
ਜੀ। ਤੇ ਪਹਿਲਾਂ ਗੱਲ ਕਰਾਂਗੇ ਸਰ ਬਿਗ ਕੋਲਟ ਪਾਊਡਰ ਦੀ, ਤਾਂ ਇਹ ਇੱਕ ਪ੍ਰੋਪਰ ਨਿਊਟ੍ਰੀਸ਼ਨਸ ਪੈਕ ਹੈ ਜਿਹਦੇ ਚ ਸਤਾਈ ਅਠਾਈ ਤਰ੍ਹਾਂ ਦੀਆਂ ਚੀਜ਼ਾਂ ਪਾਈਆਂ ਹੋਈਆਂ ਜੀ।
ਹੂੰ
ਇਹਦੇ 'ਚ ਜਿਹੜਾ ਮੇਨ ਇਹਦਾ ਕੰਮ ਹੈ, ਇਹਦੇ 'ਚ ਬੱਤੀ ਪਰਸੈਂਟ ਪ੍ਰੋਟੀਨ ਹਾਈਡਰੋਲਾਈਜ਼ ਹੈ ਜੀ।
ਹੂੰ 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 ਠੀਕ ਹੈ ਜੀ।
ਬੱਚਿਆਂ ਦਾ ਕਿਹਾ ਜਾਂਦਾ ਕਿ ਹਿਊਮਨ ਦੇ ਵਿੱਚ ਵੀ ਔਰ ਘੋੜਿਆਂ ਦੇ ਵਿੱਚ ਵੀ, ਠੀਕ ਹੈ ਜੀ, ਜੇ ਸ਼ੁਰੂ ਤੋਂ ਨਿਊਟ੍ਰੀਸ਼ਨਸ ਪੂਰੇ ਕਰ ਦਿੱਤੇ ਹਨ ਤਾਂ ਬੱਚੇ ਗਾਂਹ ਜਾ ਕੇ ਵਧੀਆ ਗਰੋਥ ਕਰ ਜਾਂਦੇ, ਕੱਦ ਵਾਈਜ਼, ਹਾਈਟ ਵਾਈਜ਼, ਸਿਹਤ ਵਾਈਜ਼।
ਹੂੰ ਜੀ। ਹੂੰ ਹੂੰ ਠੀਕ ਹੈ ਜੀ।
ਆਹ ਬੱਚੇ ਨੂੰ ਸੇਮ ਪ੍ਰੋਬਲਮ ਸੀ ਕਿ ਇਹਦੇ ਨਿਊਟ੍ਰੀਸ਼ਨਸ ਪੂਰੇ ਨਹੀਂ ਹੋ ਰਹੇ ਸੀ, ਕਿਉਂਕਿ ਇਹਨੂੰ ਮਾਂ ਦਾ ਦੁੱਧ ਪ੍ਰੋਪਰ ਨਹੀਂ ਮਿਲਦਾ ਪਿਆ ਸੀਗਾ।
ਬਿਲਕੁਲ ਜੀ।
ਜਿਵੇਂ ਬਿਗ ਕੋਲਟ ਇਹਨਾਂ ਨੇ ਪਾਣਾ ਸ਼ੁਰੂ ਕੀਤਾ, ਨਿਊਟ੍ਰੀਸ਼ਨਸ ਪੂਰੇ ਹੋਣੇ ਸ਼ੁਰੂ ਹੋਏ, ਉਸ ਤੋਂ ਬਾਅਦ ਤੁਸੀਂ ਵੇਖੋ ਅੱਜ ਪੰਜ ਮਹੀਨੇ ਪੂਰੇ ਹੋਣੇ ਹੋਏ ਤੇ ਬੱਚੀ ਦੇਖ ਲਓ, ਕਿਆ ਬਾਤ, ਮਤਲਬ ਤੁਸੀਂ ਤੁਹਾਡੇ ਸਾਹਮਣੇ ਹੀ ਹੈ।
ਹੂੰ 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 ਮੈਂ ਕਹਿੰਦਾ ਪਤਾ ਨਹੀਂ ਕਿੰਨੇ ਗੁਣਾ ਇਹਦੀ ਅੱਜ ਕੀਮਤ ਵੱਧ ਗਈ ਹੈ ਨਾ ਜੀ, ਆਪਾਂ ਇਹ ਕਹਿ ਸਕਦੇ।
ਹਾਂ ਬਿਲਕੁਲ, ਬਾਈ ਵੀ ਪੂਰੇ ਰਾਜੀ ਹੈ ਕਿ ਇਹਨਾਂ ਨੂੰ ਜੋ ਜੋ ਪਾਊਡਰ ਪਾਇਆ ਸੀਗਾ ਉਹਦਾ ਹੱਕ ਮੁੜਿਆ।
ਹੂੰ ਠੀਕ ਹੈ ਜੀ।
ਜਿੰਨੀ ਅੱਛੀ ਬਲੱਡ ਲਾਈਨ ਦੀ ਸੀਗੀ ਉਸ ਹਿਸਾਬ ਨਾਲ ਗਰੋਥ ਵੀ ਕਰਦੀ ਪਈ ਹੈ, ਤੇ ਜਿੱਦਾਂ ਗਰੋਥ ਕਰਦੀ ਪਈ ਹੈ ਇਹ ਗਾਂਹ ਜਾ ਕੇ ਜਦੋਂ ਪੂਰੀ ਜਵਾਨ ਹੋਣੀ ਹੈ ਤਾਂ ਸਮਝ ਲਓ ਪੈਂਹਠ ਛਿਆਹਠ ਬੜੇ ਆਰਾਮ ਨਾਲ ਟੱਚ ਕਰ ਦੇਣਾ ਨੇ।
ਹਾਂ ਹਾਂ ਹੂੰ ਬਹੁਤ ਵੱਡੀ ਗੱਲ ਹੈ ਜੀ ਹਨਾ ਇੱਕ, ਕਿਉਂਕਿ ਜੇ ਬੱਚਾ ਕਮਜ਼ੋਰ ਰਹਿ ਜੇ, ਮੈਂ ਕਹਿੰਦਾ ਉਹਨੂੰ ਗਰੋਥ ਦੇ ਵਿੱਚ ਕਮਜ਼ੋਰ ਰਹਿ ਜੇ ਤਾਂ ਕਮਜ਼ੋਰ ਹੀ ਰਹਿ ਜਾਂਦਾ ਹੁੰਦਾ ਨਾ, ਉਸ ਤੋਂ ਬਾਅਦ ਬਹੁਤ ਵੱਡੀ ਗੱਲ ਹੈ ਨਾ ਇਸ ਨਾਲ।
ਹਾਂ ਕਿ ਦੇਖੋ ਸਰ ਮੈਂ ਜੀ, ਸੋ ਜ਼ਰੂਰੀ ਹੈ ਕਿ ਮੈਂ ਸਾਰੇ ਭਰਾਵਾਂ ਨੂੰ, ਜਿਹੜੇ ਵੀ ਘੋੜਾ ਪਾਲਕ ਦੋਸਤ ਹੈ, ਉਹਨਾਂ ਨੇ ਰਿਕੁਐਸਟ ਕਰਨਾ ਚਾਹਾਂਗਾ ਕਿ ਬੱਚੇ ਦੇ ਨਿਊਟ੍ਰੀਸ਼ਨਸ ਪੂਰੇ ਕਰ ਲਓ ਬਸ।
ਸਹੀ ਹੈ ਜੀ।
ਨਿਊਟ੍ਰੀਸ਼ਨਸ ਤੁਸੀਂ ਪੂਰੇ ਕਰ ਲਏ ਸਟਾਰਟਿੰਗ ਦੇ ਵਿੱਚ, ਦੇਖੋ ਸ਼ੁਰੂ 'ਚ ਆਪਾਂ ਸੰਭਾਲ ਨਹੀਂ ਕੀਤੀ ਗਈ, ਉਦੋਂ ਬਾਅਦ ਸਾਲ ਦੋ ਸਾਲ ਜਦੋਂ ਬੱਚੇ ਦਾ ਹਾਈਟ ਘੱਟ ਰਹਿ ਗਈ, ਉਦੋਂ ਬਾਅਦ ਆਪਾਂ ਕੁਝ ਵੀ ਪਾਈ ਜਾਈਏ ਉਹਨਾਂ ਵਧੀਆ ਰਿਜ਼ਲਟ ਨਹੀਂ ਮਿਲਦਾ ਬਾਈ।
ਹੂੰ ਹੂੰ ਹੂੰ
ਸੋ ਸਟਾਰਟਿੰਗ ਦੇ ਵਿੱਚ ਪਹਿਲੇ ਛੇ ਮਹੀਨੇ ਬੜੇ ਕਰੂਸ਼ੀਅਲ ਹੁੰਦੇ ਨੇ, ਤੁਹਾਨੂੰ ਪੂਰਾ ਧਿਆਨ ਰੱਖਣਾ ਪੈਂਦਾ ਕਿ ਇਹਦੇ ਨਿਊਟ੍ਰੀਸ਼ਨਸ ਪੂਰੇ ਕੀਤੇ ਜਾਣ।
ਜੀ ਜੀ ਜੀ।
ਸੋ ਮੇਰੀ ਰਿਕੁਐਸਟ ਹੈ ਸਾਰੇ ਭਰਾਵਾਂ ਨੂੰ ਇਹੀ ਹੈ ਕਿ
ਤੇ ਜੀ ਇੱਕ ਇੱਕ ਇਹ ਦੱਸੋ ਜੀ, ਚਲੋ ਆਪਾਂ ਕਹਿਤਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਜੀ, ਤੇ ਜਿਹਨੇ ਮੰਗਵਾਉਣਾ ਹੈ ਉਹਦਾ ਇਹਦੇ ਪੈਕਿੰਗ ਕਿੰਨੀ ਹੁੰਦੀ?
ਜੀ ਹੂੰ
ਸਾਢੇ ਤਿੰਨ ਕਿਲੋ।
ਇਹਦੀ ਪੈਕਿੰਗ ਸਾਢੇ ਤਿੰਨ ਕਿਲੋ, ਦਸ ਕਿਲੋ ਤੇ ਵੀਹ ਕਿਲੋ, ਤਿੰਨ ਪੈਕਿੰਗ ਦੀ ਅਵੇਲੇਬਲ ਹੈ ਜੀ।
ਅੱਛਾ, ਠੀਕ ਹੈ ਜੀ,
ਠੀਕ ਹੈ ਜੀ। ਉਹ ਕੋਸਟ ਵਾਈਜ਼ ਕੋਈ ਜ਼ਿਆਦਾ ਜ਼ਿਆਦਾ ਮਹਿੰਗਾ ਨਹੀਂਗਾ, ਸੱਤ ਅੱਠ ਸੌ ਰੁਪਏ ਦੀ ਰੇਂਜ 'ਚ ਕਿਲੋ ਦਾ ਮਿਲ ਜਾਂਦਾ ਜੀ ਇਹ।
ਠੀਕ ਹੈ ਜੀ। ਤੇ ਇਹ ਬੱਚੇ ਦੀ ਜਿਹੜੀ ਨਾਲ ਫੋਟੋ ਚੱਲ ਰਹੀ ਹੈ, ਇਹ ਜਦੋਂ ਜਨਮ ਹੋਇਆ ਸੀ ਉਦੋਂ ਦੀ ਫੋਟੋ ਹੈ, ਤੁਸੀਂ ਅੱਜ ਤੁਹਾਡੇ ਸਾਹਮਣੇ ਆਣਾ। ਤੇ ਬਾਈ ਜੀ ਮੰਨ ਲਓ ਇਹ ਤੁਹਾਡੇ ਨੰਬਰ ਦੇ ਉੱਤੇ ਤੁਸੀਂ ਆਨਲਾਈਨ ਭੇਜ ਸਕਦੇ ਹੋ ਜੀ, ਡਿਲੀਵਰੀ ਫ੍ਰੀ ਹੈ ਜੀ?
ਹੂੰ ਹਾਂਜੀ ਹਾਂਜੀ ਸਾ ਜੀ, ਡਿਲੀਵਰੀ ਫ੍ਰੀ ਹੈ, Delivery all over India free ਹੈ ਸਾਡੀ ਜੀ।
ਕਿੱਥੋਂ ਤੱਕ ਜੀ? ਆਲ ਓਵਰ ਇੰਡੀਆ ਤੁਹਾਡੀ ਡਿਲੀਵਰੀ ਬਿਲਕੁਲ ਫ੍ਰੀ ਹੈ ਕੰਪਨੀ ਦਾ, ਚਾਹੇ ਪੰਜਾਹ ਰੁਪਏ ਲੱਗਣ ਪੰਜ ਸੌ ਲੱਗੇ। ਤੇ ਆਪਾਂ ਇਕੱਲੇ ਇਸ ਚੀਜ਼ ਦੇ ਜਿਹੜਾ ਬਿੱਗ ਬਿੱਗ ਕੋਲਟ ਜਿਹੜਾ ਹੈ ਨਾ ਨਿਊਟ੍ਰੀਸ਼ਨ, ਆਪਾਂ ਸਿਰਫ ਇਹਦੇ ਪੈਸੇ ਦੇਣੇ ਆ।
ਜੀ
ਤੇ ਬਾਈ ਮੰਨ ਲਓ ਵੀ ਕਿਸੇ ਨੇ ਜਾ ਕੇ ਉੱਥੋਂ ਆਫਿਸ ਲੈ ਕੇ ਆਉਣੇ ਹੈ ਨਾ, ਜੇ ਬੰਦਾ ਜਿਹਨੂੰ ਨੇੜੇ ਮੁਕਤਸਰ ਪੈ ਗਿਆ ਜਾਂ ਕਿਹੜੇ ਕਿਹੜੇ ਸ਼ਹਿਰਾਂ ਦੇ ਵਿੱਚ ਆਪਣੇ
ਜੀ ਆਪਣਾ ਸਰ ਮੁਕਤਸਰ ਹੈ, ਬਠਿੰਡਾ, ਰਾਮਪੁਰਾ, ਅਬੋਹਰ, ਜਲਾਲਾਬਾਦ ਏਰੀਆ ਤੇ ਇੱਧਰ ਰਾਜਸਥਾਨ ਗੰਗਾਨਗਰ, ਪਦਮਪੁਰ।
ਹੂੰ ਮੁਕਤਸਰ ਤੋਂ ਕਿੱਥੇ ਮਿਲਦੇ, ਜਿਵੇਂ ਹੁਣ ਮੇਲਾ ਆ ਰਿਹਾ ਅੱਗੇ ਉਹਨਾਂ ਨੇ ਲੈਣਾ
ਜੀ ਜੀ ਮੁਕਤਸਰ ਆਪਣੇ ਕੇ ਪੀ ਐਸ ਜਿਹੜੇ ਮੇਨ ਉੱਥੋਂ ਦੇ ਸਟੋਕਿਸਟ ਨੇ ਤੇ ਉਹਨਾਂ ਦਾ ਨਾਮ ਕਾਫੀ ਹੈ, ਉਹਨਾਂ ਕੋਲ ਸਾਰੇ ਪ੍ਰੋਡਕਟ ਏ ਟੂ ਜ਼ੈਡ ਘੋੜਿਆਂ ਦੇ ਮਿਲ ਜਾਂਦੇ ਆ।
ਜੀ, ਉਹਨਾਂ ਦਾ ਐਡਰੈਸ ਕੋਈ?
ਉਹਨਾਂ ਦਾ ਮਹਾਨ ਸਿੰਘ ਰੋਡ ਹੈ, K P S medical agency Mahan Singh road ਤੇ, ਜਿਹਨੂੰ ਮਰਜ਼ੀ ਪੁੱਛ ਲਓ ਸਰ, ਬਹੁਤ ਫੇਮਸ ਨੇ।
ਹਾਂਜੀ ਜੀ। ਇਹ ਨੰਬਰ ਦੇ ਉੱਤੇ ਤੁਸੀਂ ਮੁਕਤਸਰ ਮੁਕਤਸਰ ਸਾਹਿਬ ਦੇ ਜਿਹੜਾ ਹੈਗਾ ਜਿੱਥੋਂ ਮਿਲਣਾ ਤੁਸੀਂ ਨੰਬਰ ਲੈ ਸਕਦੇ ਹੋ, ਬਠਿੰਡਾ ਅਵੇਲੇਬਲ ਹੈਗਾ। ਇਸ ਨੰਬਰ ਦੇ ਉੱਤੇ ਤੁਸੀਂ ਜਿਹੜੇ ਮਰਜ਼ੀ ਆਪਾਂ ਕਦੇ ਆਫਿਸ ਦਾ ਨੰਬਰ ਲੈ ਸਕਦੇ ਹੋ ਜਿੱਥੋਂ ਤੁਸੀਂ ਇਹਨੂੰ ਬਿਗ ਕੋਲਟ ਨੂੰ ਲੈਣਾ। ਤੇ ਵੀਡੀਓ ਵਧੀਆ ਲੱਗੀ ਤੇ ਹਾਂਜੀ।
ਤੇ ਬਾਕੀ ਹਾਂ, ਬਾਕੀ ਬਾਈ ਜਿਹੜੇ ਦੂਰ ਦੇ ਨੇ, ਮੰਨ ਲਓ ਕੋਈ ਅੰਮ੍ਰਿਤਸਰ ਅੰਮ੍ਰਿਤਸਰ ਦਾ, ਲੁਧਿਆਣੇ ਸਾਈਡ ਦੇ, ਜਿੱਥੇ ਸਟਾਕਿਸਟ ਅਜੇ ਨਹੀਂ ਬਣੇਗੇ, ਤੇ ਉੱਥੇ ਕੀ ਹੈ, ਪਿੰਡ ਟੂ ਪਿੰਡ ਸਾਡਾ ਜਿਹੜੇ ਪੋਸਟ ਆਫਿਸ ਹੈ ਡਿਲੀਵਰੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਡਾਕਖਾਨੇ ਲੱਭ ਜਾਂਦੇ ਨੇ, ਕੋਰੀਅਰ ਸਰਵਿਸ ਹਰੇਕ ਪਿੰਡ ਦੇ ਵਿੱਚ ਨਹੀਂ ਹੈ।
ਹੂੰ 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 ਜੀ ਜੀ ਹਾਂਜੀ ਹਾਂਜੀ ਹੂੰ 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 ਜੀ ਜੀ
ਸੋ ਡਾਕਖਾਨੇ ਰਾਹੀਂ ਅੜਤਾਲੀ ਘੰਟੇ ਵਿੱਚ ਵਿੱਚ ਸਰਵਿਸ ਜਿਹੜੀ ਪ੍ਰੋਵਾਈਡ ਕਰਵਾਉਂਦੇ ਹਾਂ, ਅੜਤਾਲੀ ਘੰਟੇ ਵਿੱਚ ਡਿਲੀਵਰੀ ਪਹੁੰਚ ਜਾਏਗਾ ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ।
ਆਰਡਰ ਤੋਂ ਅੜਤਾਲੀ ਘੰਟੇ ਬਾਅਦ ਪਹੁੰਚ ਜੂਗਾ ਤੁਹਾਡੇ ਪਿੰਡ ਦੇ ਵਿੱਚ ਹੋ ਜਾਊ, ਕਿਉਂਕਿ ਆਪਾਂ ਜੇ ਕਹਦੇ ਘੋੜੇ ਜੇ ਰੱਖੇ ਤੇ ਪਿੰਡਾਂ ਵਿੱਚ ਰੱਖੇ ਹੁੰਦੇ ਜ਼ਿਆਦਾ ਸ਼ੌਕੀਨ ਹਨਾ, ਤੇ ਉੱਥੇ ਕਹਿ ਦਈਏ ਵੀ ਕਈ ਵਾਰੀ ਨਾ ਜੀ ਆਹ ਨਹੀਂ ਆਉਂਦੇ, ਆਪਾਂ ਆਰਡਰ ਕੋਰੀਅਰ ਸਰਵਿਸ ਘੱਟ ਹੁੰਦੀ ਹੈ, ਪਰ ਡਾਕਖਾਨੇ ਵਿੱਚ ਹਰੇਕ ਪਿੰਡ ਦੇ ਵਿੱਚ ਤੁਹਾਡੇ ਉੱਥੇ ਪਹੁੰਚ ਜੂ।
ਹੂੰ ਹੂੰ ਕੋਰੀਅਰ ਸਰਵਿਸ ਵਾਲੇ ਨੇ।
ਬੇਫਿਕਰ ਹੋ ਕੇ ਇਸ ਨੰਬਰ ਉੱਤੇ ਗੱਲ ਕਰਕੇ ਤੁਸੀਂ ਆਰਡਰ, ਬਾਕੀ ਕੋਈ ਵੀ ਜਾਣਕਾਰੀ ਲੈਣੀ ਇਸ ਚੀਜ਼ ਇਹ ਨੰਬਰ ਦੇ ਉੱਤੇ ਗੱਲ ਕਰ ਸਕਦੇ ਹੋ ਜੀ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਕਿਸੇ ਦਾ ਭਲਾ ਹੋਣ ਵਾਲੀ ਗੱਲ ਵੀ ਹੈ ਨਾ ਇਹਦੇ ਵਿੱਚ।
ਬਿਲਕੁਲ, ਧੰਨਵਾਦ ਜੀ।
ਧੰਨਵਾਦ ਜੀ।